ਦਾਦੀ ਪੋਤਾ ਇਕੱਲੇ ਰਹਿੰਦੇ, ਇਸ ਤਰ੍ਹਾਂ ਹੀ ਆ।
ਹਾਂਜੀ।
ਕਮਰਾ ਵੇਖੋ ਜਿੱਥੇ ਖਲੋਤੇ, ਤੁਸੀਂ ਵੇਖ ਸਕਣ ਡਏ ਜੇ।
ਹਾਂਜੀ।
ਕੰਪਿਊਟਰ ਕੋਰਸ ਕਰਨ ਦਾ ਸ਼ੌਂਕ ਮੇਰਾ।
ਸਰਕਾਰੀ ਕੋਠਾ ਵਾ ਤੇ ਉਹ ਵੀ ਨਹੀਂ, ਉਹ ਵੀ ਡਿੱਗਣ ਵਾਲਾ, ਪਰਦੇ ਦਾ ਕੋਠਾ ਤੇ ਉਹ ਵੀ ਡਿੱਗਣ ਵਾਲਾ, ਬਾਲੇ ਟੁੱਟੇ ਆ।
ਘਰ ਦੇ ਹਾਲਾਤ ਚੋਂਦਾ, ਜਦੋਂ ਮੀਂਹ ਆਉਂਦਾ ਕਮਰੇ ਦੋਵੇਂ ਚੋਂਦੇ ਆ।
ਜੀ।
ਉਹ ਇੱਕ ਸਰਕਾਰੀ ਪਿਆ, ਉਹ ਵੀ ਚੋਂਦਾ ਤੇ ਆਹ ਵੀ ਇੱਧਰ ਅਸੀਂ ਰਹਿੰਦੇ, ਇਹ ਵੀ ਕਮਰਾ ਸਾਰਾ ਚੋਂਦਾ।
ਦਾਦੀ ਪੋਤੇ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਆ ਪੁੱਤ, ਮੈਂ ਕੀ ਕਰਾਂ? ਇਸ ਤਰ੍ਹਾਂ ਕਦੀ ਕਿਸੇ ਦਾ ਕੰਮ ਕਰ ਲਿਆ, ਕਦੀ ਮਿੱਟੀ ਲਾ ਆਈ, ਕਿਸੇ ਦਾ ਚੁੱਲ੍ਹਾ ਭੜੋਲੀ ਬਣਾ ਲਿਆ, ਕਿਸੇ ਦੇ ਮੈਂ ਪੋਚਾ ਫੇਰ ਆਈ, ਕਿਸੇ ਦਾ ਮੈਂ ਕਲਾਂਗ ਲੀੜਾ ਕੱਪੜਾ ਧੋ ਆਈ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬਾਗੜੀਆਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਇੱਕ ਬਜ਼ੁਰਗ ਮਾਤਾ ਹੈ ਅਤੇ ਮਾਤਾ ਦੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਪਿੱਠ ਤੇ ਇੱਕ ਜ਼ਖਮ ਟਾਈਪ ਦੀ ਇੱਕ ਚੀਜ਼ ਹੋਈ ਹੈ, ਜਿਸ ਦੇ ਇਲਾਜ ਵਾਸਤੇ ਪੈਸਿਆਂ ਦੀ ਜ਼ਰੂਰਤ ਹੈ। ਪਰ ਘਰ ਦੇ ਹਾਲਾਤ ਜਿਹੜੇ ਨੇ ਉਹ ਇਹ ਬਿਆਨ ਕਰ ਰਹੇ ਨੇ ਕਿ ਨਾ ਤਾਂ ਮਾਤਾ ਦੇ ਕੋਲ ਜਿਹੜਾ ਇਲਾਜ ਕਰਾਉਣ ਲਈ ਪੈਸੇ ਨੇ ਤੇ ਨਾ ਹੀ ਘਰ ਬਣਾਉਣ ਲਈ। ਤੇ ਇੱਕ ਸਰਕਾਰੀ ਕੋਠੇ ਦੇ ਵੀ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਵੀ ਜਿਹੜਾ ਸਰਕਾਰੀ ਕੋਠਾ ਹੁੰਦਾ ਹੈ ਉਹ ਕਿੰਨਾ ਸਮਾਂ ਕੱਢਦਾ ਹੈ। ਸਿੰਗਲ ਇੱਟ ਦਾ ਪਰਦਾ ਤੇ ਆਹ ਵੇਖੋ, ਕਿਸੇ ਵੇਲੇ ਵੀ ਉਹ ਬਜ਼ੁਰਗ ਮਾਤਾ ਦੇ ਉੱਪਰ ਡਿੱਗ ਸਕਦਾ ਹੈ। ਤਾਂ ਆਹ ਜਿਹੜੇ ਸਰਕਾਰੀ ਕੋਠਿਆਂ ਦੀ ਮੰਗ ਕਰਦੇ ਆ ਨਾ, ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕਰਦਾ ਨਾ ਵੀ ਆਹ ਸਰਕਾਰੀ ਕੋਠੇ ਦੇ ਵੀ ਤੁਸੀਂ ਦਰਸ਼ਨ ਕਰ ਲਓ। ਚੋਆ ਇਹ 'ਚ ਵੀ ਪੈਂਦਾ ਜੇ। ਆਹ ਮਾਤਾ ਦੇ ਨਾ ਤਾਂ ਚਾਰ ਦੀਵਾਰੀ ਹੈ, ਨਾ ਹੀ ਸਾਹਮਣੇ ਗੇਟ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਹੈ, ਪਿੰਡ ਬਾਗੜੀਆਂ, ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਤਸਵੀਰਾਂ ਇਹ ਬਿਆਨ ਕਰ ਰਹੀਆਂ ਕਿ ਦਾਦੀ ਪੋਤਾ ਘਰ ਦੇ ਵਿੱਚ ਇਕੱਲੇ ਰਹਿੰਦੇ ਹਨ ਅਤੇ ਇਸ ਬਜ਼ੁਰਗ ਮਾਤਾ ਦੀ ਨੂੰਹ ਛੱਡ ਕੇ ਚਲੇ ਗਈ ਤੇ ਪਤੀ ਦੀ ਡੈਥ ਹੋ ਗਈ। ਪਤੀ ਦੀ ਮੌਤ ਤੋਂ ਬਾਅਦ ਜਿਹੜਾ ਪੁੱਤਰ ਹੈ ਨਸ਼ੇੜੀ ਹੈ ਤੇ ਜਿਹੜੀ ਨੂੰਹ ਹੈ ਉਹ ਛੱਡ ਕੇ ਚਲ ਗਈ ਤੇ ਦਾਦੀ ਅਤੇ ਪੋਤਰਾ ਦੋਨੋਂ ਘਰ ਦੇ ਵਿੱਚ ਇਕੱਲੇ ਰਹਿੰਦੇ। ਆਹ ਹਾਲਾਤ ਨੇ ਜਿੱਥੇ ਇਸ ਵੇਲੇ ਅਸੀਂ ਖੜੇ ਹਾਂ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਹਾਲਾਤ ਨੇ ਮਾਤਾ ਦੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ 'ਚ ਕਿ ਇੱਕ ਛੋਟੇ ਜਿਹੇ ਕੋਠੇ ਦੇ ਵਿੱਚ ਰਹਿਣ ਦੇ ਲਈ ਮਾਤਾ ਜੀ ਮਜਬੂਰ ਨੇ। ਥੋੜੇ ਜਿਹੇ ਮਾਤਾ ਜੀ ਪਿੱਛੇ ਹੋਇਓ। ਮਾਤਾ ਜੀ, ਛੋਟੇ ਜਿਹੇ ਕੋਠੇ ਦੇ ਵਿੱਚ ਰਹਿਣ ਦੇ ਲਈ ਮਜਬੂਰ ਨੇ ਤੇ ਆਹ ਹਾਲਾਤ ਨੇ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਮਾਤਾ ਜੀ ਸਾਡੇ ਨਾਲ ਬਣੇ ਨੇ, ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਵੇਂ ਦੀ ਮਦਦ ਜਿਹੜੀ ਆ ਹੋਣੀ ਚਾਹੀਦੀ ਹੈ। ਮਾਤਾ ਜੀ, ਸਭ ਤੋਂ ਪਹਿਲਾਂ ਆਪਣਾ ਨਾਂ ਤੇ ਪਿੰਡ ਦਾ ਨਾਂ ਜ਼ਰੂਰ ਦੱਸਿਓ। ਦੱਸਿਓ।
ਮੈਂ ਜੋਗਿੰਦਰ ਕੌਰ।
ਹਾਂਜੀ।
ਪਿੰਡ ਬਾਗੜੀਆਂ।
ਮਾਤਾ ਜੀ, ਕੀ ਹਾਲਾਤ ਨੇ ਘਰ ਦੇ? ਦਾਦੀ ਤੇ ਪੋਤਾ ਇਕੱਲੇ ਰਹਿੰਦੇ, ਹਾਲਾਤ ਕਿਵੇਂ ਬਣੇ ਆ?
ਦਾਦੀ ਪੋਤਾ ਇਕੱਲੇ ਰਹਿੰਦੇ, ਇਸ ਤਰ੍ਹਾਂ ਹੀ ਆ।
ਹਾਂਜੀ।
ਕਮਰਾ ਵੇਖੋ ਜਿੱਥੇ ਖਲੋਤੇ, ਤੁਸੀਂ ਵੇਖ ਸਕਣ ਡਏ ਜੇ।
ਹਾਂਜੀ।
ਬਹੁਤ ਬੁਰਾ ਹਾਲ, ਮੰਦਾ ਹਾਲ ਆ।
ਜੀ।
ਜਦੋਂ ਮੀਂਹ ਆਉਂਦਾ ਕਿਤੇ ਮੈਂ ਕਦੀ ਤਰਪਾਲ ਕਦੀ ਕਿਤੇ ਪਾਉਣੀ, ਕਦੀ ਕਿਤੇ ਪਾਉਣੀ।
ਅੱਛਾ ਜੀ।
ਹਾਂਜੀ, ਤੇ ਕਦੀ ਕੋਈ ਮੈਂ ਕਦੀ ਕਿਸੇ ਨੂੰ ਆਖੂੰਗੀ ਆਹ ਪਾਓ ਮੇਰੇ ਨਾਲ ਆਓ ਪਾਓ, ਕੋਈ ਮਦਦ ਨਹੀਂ ਕਰਦਾ ਲਾਗੋਂ।
ਅੱਛਾ ਜੀ।
ਹਾਂਜੀ, ਕੋਈ ਨਹੀਂ ਕਰਦਾ ਮੇਰੀ ਮਦਦ।
ਸਰਕਾਰੀ ਕੋਠਾ ਵੀ ਪਿਆ ਹੋਇਆ ਤੁਹਾਡੇ?
ਸਰਕਾਰੀ ਕੋਠਾ ਵਾ ਤੇ ਉਹ ਵੀ ਨਹੀਂ, ਉਹ ਵੀ ਡਿੱਗਣ ਵਾਲਾ, ਪਰਦੇ ਦਾ ਕੋਠਾ ਤੇ ਉਹ ਵੀ ਡਿੱਗਣ ਵਾਲਾ, ਬਾਲੇ ਟੁੱਟੇ ਆ।
ਅੱਛਾ ਜੀ। ਅੱਛਾ ਜੀ।
ਸਾਰੇ ਬਾਲੇ ਟੁੱਟੇ, ਕੋਈ ਬਾਲਾ ਨਹੀਂ ਟੁੱਟ ਪੈਣ ਵਾਲੀ ਤੇ ਸਾਰੇ ਕੀ ਨਾਂ ਨੀ ਘੁਲਣਾ ਖਾਦੇ ਪਏ।
ਮਾਤਾ ਜੀ, ਕਿੰਨੇ ਬੱਚੇ ਤੁਹਾਡੇ?
ਬੱਚੇ ਹਜੇ ਦੋਵੇਂ, ਇੱਕ ਪੋਤਰਾ ਹੀ ਆ ਤੇ ਇੱਕ ਪੁੱਤ ਵਾ ਤੇ ਉਹ ਵੀ ਨਸ਼ੇਰੀ ਆ ਤੇ ਉਹ ਵਿਚਾਰਾ ਸੁੱਜਿਆ ਫੁੱਲਿਆ ਵਾ।
ਹਾਂਜੀ। ਧੀਆਂ?
ਧੀਆਂ ਚਾਰ ਆ।
ਅੱਛਾ ਜੀ।
ਉਹ ਵਿਆਹੀਆਂ ਰਾਜਸਥਾਨ, ਇੱਕ ਦੋ ਰਾਜਸਥਾਨ ਆ ਤੇ ਦੋ ਇੱਥੇ ਤਰਨ ਤਾਰਨ ਵਿੱਚ ਆ।
ਜੀ।
ਆਹੋ, ਤੇ ਇੱਕ ਪੋਤਰੀ ਆ, ਉਹ ਵਿਆਹੀ ਹੈਗੀ, ਉਹ ਵੀ ਤਰਨ ਤਾਰਨ ਦੇ ਵਿੱਚ ਵਿਆਹੀ, ਦਰਬਾਰ ਸਾਹਿਬ ਦੇ ਲਾਗੇ।
ਜੀ। ਜੀ। ਅੱਛਾ ਜੀ।
ਹਾਂਜੀ, ਦੋਵੇਂ ਵਿਚਾਰੀਆਂ ਨੇ ਉਹਨੇ ਬਾਬਿਆਂ ਬੱਲਿਆਂ ਮੇਰੇ ਵਾਲਿਆਂ ਨੇ ਕੀਤਾ, ਮੇਰੀ ਮਦਦ ਕੀਤੀ ਉਹਨਾਂ ਨੇ ਵਿਆਹ ਤੇ।
ਮਾਤਾ ਜੀ, ਦਾਦੀ ਪੋਤੇ ਦਾ ਗੁਜ਼ਾਰਾ ਕਿਵੇਂ ਹੁੰਦਾ ਫਿਰ?
ਦਾਦੀ ਪੋਤੇ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਆ ਪੁੱਤ, ਮੈਂ ਕੀ ਕਰਾਂ? ਇਸ ਤਰ੍ਹਾਂ ਕਦੀ ਕਿਸੇ ਦਾ ਕੰਮ ਕਰ ਲਿਆ, ਕਦੀ ਮਿੱਟੀ ਲਾ ਆਈ ਕਿਸੇ ਦਾ, ਚੁੱਲ੍ਹਾ ਭੜੋਲੀ ਬਣਾ ਲਿਆ ਕਿਸੇ ਦੀ, ਮੈਂ ਪੋਚਾ ਫੇਰ ਆਈ ਕਿਸੇ ਦਾ, ਮੈਂ ਕਲਾਂਗ ਲੀੜਾ ਕੱਪੜਾ ਧੋ ਆਈ।
ਹੂੰ।
ਇਸ ਤਰ੍ਹਾਂ ਕੰਮ ਧੰਦਾ ਝਾੜੂ ਮਾਂਜਾ ਕਰ ਆਈ ਕਿਸੇ ਦਾ ਤੇ ਰੋਟੀ ਟੁੱਕ ਖਾਣੀ ਮੈਂ। ਹਾਂ,
ਮਾਤਾ ਜੀ, ਕਿੰਨੇ ਸਾਲ ਉਮਰ ਹੈ ਤੇ ਕਿੰਨੇ ਘਰਾਂ ਦਾ ਕੰਮ ਕਰਦੇ ਤੁਸੀਂ?
ਦੋ ਘਰਾਂ ਦਾ ਕਰਦੀ ਕੰਮ।
ਅੱਛਾ ਜੀ।
ਤੇ 70, 75 ਸਾਲ ਦੀ ਉਮਰ ਮੇਰੀ।
ਅੱਛਾ ਜੀ।
ਹਾਂ,
70 75 ਸਾਲ ਉਮਰ ਹੈ ਤੇ ਦੋ ਘਰਾਂ ਦਾ ਕੰਮ ਕਰਦੇ ਹੋ, ਤੇ ਉਹ ਜਿਹੜੇ ਉਧਰੋਂ ਪੈਸੇ ਮਿਲਦੇ ਉਹਦੇ ਨਾਲ ਫਿਰ ਚੱਲਦਾ ਘਰ ਦਾ ਕਿ ਨਹੀਂ ਚੱਲਦਾ?
ਘਰ ਦਾ ਇਸ ਤਰ੍ਹਾਂ ਘਰ ਦਾ ਖਰਚਾ, ਰੋਟੀ ਪਾਣੀ, ਹੋਰ ਮੈਂ ਕੀ, ਸਬਜ਼ੀ ਭਾਜੀ, ਰੋਟੀ ਪਾਣੀ ਲੈ ਆਉਣੀ ਤੇ ਰੋਟੀ ਪਾਣੀ ਖਵਾਉਣੀ, ਬੱਚੇ ਨੂੰ ਪੜਾਉਣੀ ਲਿਖਾਉਣੀ।
ਅੱਛਾ। ਅੱਛਾ ਜੀ। ਅੱਛਾ ਜੀ।
ਹੋਰ ਕੀ ਕਰਾਂ ਮੈਂ ਜੀ?
ਕੋਈ ਸਰਕਾਰੀ ਸਹੂਲਤ, ਕੋਈ ਸਰਕਾਰੀ ਮਦਦ?
ਸਰਕਾਰੀ ਕੋਈ ਸਹੂਲਤ ਨਹੀਂ ਮੈਨੂੰ, ਇਹੋ ਪੈਨਸ਼ਨ ਤੋਂ ਬਗੈਰ ਕੋਈ ਸਹੂਲਤ ਨਹੀਂ ਮੇਰੀ।
ਅੱਛਾ ਜੀ।
ਹਾਂ, ਕੋਈ ਸਹੂਲਤ।
ਤੇ ਜਿਹੜਾ ਤੁਹਾਡਾ ਬੇਟਾ ਉਹ ਕੀ ਕਰਦਾ ਹੈ? ਮੁੰਡਾ ਕੀ ਕਰਦਾ?
ਬੇਟਾ ਇਸ ਤਰ੍ਹਾਂ ਉਹ ਕੋਈ ਕੰਮ ਨਹੀਂ ਕਰਦਾ, ਨਸ਼ੇ ਪੱਤੇ ਕਰ ਲੈਂਦਾ ਵਾ ਤੇ ਆ ਜਾਂਦਾ ਟਿਕਾਣੋਂ, ਸ਼ਾਮਾਂ ਨੂੰ ਆ ਜਾਂਦਾ ਰੋਟੀ ਟੁੱਕ, ਜਦੋਂ ਭੁੱਖ ਲੱਗੀ ਬੀਬੀ ਰੋਟੀ ਦੇ, ਫਿਰ ਮੈਨੂੰ ਰੋਣ ਆਉਂਦਾ ਵਾ, ਕੋਈ ਪੁੱਤ ਤੇਰੇ ਕਰਮਾਂ 'ਚ ਇਹੋ ਕੁਝ, ਮੈਂ ਕੀ ਕਰਾਂ?
ਹੂੰ। ਹਾਂ। ਜੀ।
ਮੈਂ ਫਿਰ ਰੋਟੀ ਦੇਣੀ ਪੈਂਦੀ ਆ, ਢਿੱਡ ਜੂ ਹੋਇਆ, ਕੀ ਕਰਾਂ ਮੈਂ? ਹਾਏ, ਰੋਟੀ ਦੇਣੀ ਪੈਂਦੀ ਫਿਰ ਮੈਨੂੰ, ਚੁੱਕ ਕੇ ਲਿਆਉਂਦੇ ਦਾਦੀ ਪੋਤਾ ਨੂੰ।
ਅੱਛਾ, ਜਦੋਂ ਜ਼ਿਆਦਾ ਨਸ਼ਾ ਕੀਤਾ ਹੁੰਦਾ, ਮਾਤਾ ਨੇ ਦੱਸਿਆ ਕਿ ਜਦੋਂ ਉਹਨਾਂ ਦੇ ਪੁੱਤਰ ਨੇ ਜ਼ਿਆਦਾ ਨਸ਼ਾ ਕੀਤਾ ਤਾਂ ਛੋਟਾ ਜਿਹਾ ਪੋਤਾ ਨਾਲ ਲੈ ਕੇ ਤੇ ਦਾਦੀ ਪੋਤਾ ਜਿਹੜੇ ਨੇ ਉਸ ਇਹ ਨੂੰ ਚੱਕ ਕੇ ਘਰੇ ਲਿਆਉਂਦੇ। ਤਾਂ ਆਹ ਹਾਲਾਤ ਨੇ ਜਿੱਥੇ ਇਸ ਵੇਲੇ ਅਸੀਂ ਖੜੇ ਹਾਂ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬਾਗੜੀਆਂ ਦੇ ਇਸ ਗਰੀਬ ਘਰ ਦੇ ਵਿੱਚ। ਇਹ ਬੇਟਾ, ਤੇਰਾ ਕੀ ਨਾਮ ਹੈ ਤੇ ਸਕੂਲ ਜਾਂਦੇ ਜੀ?
ਮੇਰਾ ਨਾਂ, ਹਾਂਜੀ, ਹਰਭੇਜ ਸਿੰਘ ਮੇਰਾ ਨਾਂ। ਤੇ ਸਕੂਲ ਦਾ ਨਾਂ ਸਰਕਾਰੀ ਹਾਈ ਸਕੂਲ ਬਾਗੜੀ।
ਤੇ ਸਕੂਲ ਦਾ ਨਾਮ ਕੀ ਹੈ? ਬਾਗੜੀ। ਅੱਛਾ।
ਤੇ 8ਵੀਂ ਕਲਾਸ 'ਚ।
ਤੇ ਅੱਛਾ, 8ਵੀਂ ਕਲਾਸ 'ਚ ਜੇ?
ਹਾਂਜੀ।
ਕੀ ਬਣਨਾ ਚਾਹੁੰਦੇ ਵੱਡੇ ਹੋ ਕੇ?
ਵੱਡਾ ਹੋ ਕੇ ਤੇ ਕੰਪਿਊਟਰ ਕੋਰਸ ਕਰਨ ਦਾ ਸ਼ੌਂਕ ਮੇਰਾ।
ਹੈਂ? ਅੱਛਾ, ਕੰਪਿਊਟਰ ਕੋਰਸ ਕਰਨ ਦਾ ਸ਼ੌਂਕ ਹੈ।
ਹਾਂਜੀ।
ਤੇ ਘਰ ਦੇ ਹਾਲਾਤਾਂ ਬਾਰੇ ਕੀ ਕਹਿਣਾ ਜੀ?
ਘਰ ਦੇ ਹਾਲਾਤਾਂ ਬਾਰੇ ਕੀ ਕਵਾਂ,
ਹਾਂਜੀ, ਕੀ ਹਾਲਾਤ ਆ ਘਰ ਦੇ?
ਕਿ ਘਰ ਦੇ ਹਾਲਾਤ ਚੋਂਦਾ, ਜਦੋਂ ਮੀਂਹ ਆਉਂਦਾ ਕਮਰੇ ਦੋਵੇਂ ਚੋਂਦੇ ਆ।
ਜੀ।
ਉਹ ਇੱਕ ਸਰਕਾਰੀ ਪਿਆ, ਉਹ ਵੀ ਚੋਂਦਾ, ਤੇ ਆਹ ਵੀ ਇੱਧਰ ਅਸੀਂ ਰਹਿੰਦੇ, ਇਹ ਵੀ ਕਮਰਾ ਸਾਰਾ ਚੋਂਦਾ।
ਅੱਛਾ। ਅੱਛਾ ਜੀ।
ਤੇ ਲੈਂਟਰ ਦੀ ਮੰਗ ਹੈ ਕਿ ਘਰ ਬੂਹਾ ਬਣ ਜੇ ਵਧੀਆ।
ਅੱਛਾ ਜੀ।
ਹਾਂਜੀ। ਤੇ ਉਹ ਮੰਮੀ 6-7 ਸਾਲ ਹੋ ਗਏ ਆ, ਛੱਡ ਕੇ ਚਲ ਗਿਆ ਨੂੰ ਨਿੱਕਿਆਂ ਜਿਹਿਆਂ ਨੇ, ਦਾਦੀ ਨੇ ਪਾਲਿਆ ਭੈਣ ਭਰਾਵਾਂ ਦੋਵਾਂ ਨੇ।
ਮੰਮੀ ਕਿੱਥੇ ਨੇ? ਹਾਂਜੀ। ਅੱਛਾ, ਦਾਦੀ ਨੇ ਪਾਲਿਆ?
ਹਾਂਜੀ।
ਅੱਛਾ ਜੀ, ਤੇ ਪਿਤਾ?
ਪਿਓ ਵੀ ਏਦਾਂ ਆਹ ਕਿਸੇ ਵੇਲੇ ਫੇਰਾ ਲਾਉਣ ਚੱਲ ਜਾਂਦਾ ਵਾ ਤੇ ਕਿਸੇ ਵੇਲੇ ਨਹੀਂ ਜਾਂਦੇ।
ਅੱਛਾ ਜੀ।
ਦੇ ਦਿੰਦੇ ਖਰਚਾ ਪਾਣੀ ਕਿਸੇ ਵੇਲੇ, ਕਿਸੇ ਵੇਲੇ ਨਹੀਂ।
ਅੱਛਾ ਜੀ।
ਹਾਂਜੀ।
ਜਿੰਨੇ ਵੀ ਦਾਨੀ ਸੱਜਣ ਨੇ ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਆ, ਜਿਹੜੇ ਕੋਠਾ ਪਾ ਕੇ ਦਿੰਦੇ ਆ ਜਾਂ ਜਿਹੜੇ ਬਣਾ ਕੇ ਦਿੰਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਉਹ ਕੀ ਸੋਚੋ ਸਾਡਾ ਗਰੀਬਾਂ ਦਾ ਕੋ ਘਰ ਬੂਹੇ ਦਾ ਸੋਚੋ ਮੇਰਾ।
ਹਾਂਜੀ। ਅੱਛਾ ਜੀ।
ਹਾਂਜੀ।
ਮਾਤਾ ਜੀ, ਕੀ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਦਾਨੀ ਸੱਜਣ ਨੇ ਜਿਹੜੇ ਸਮੇਂ-ਸਮੇਂ ਤੇ ਗਰੀਬ?
ਆਏ ਵੀ ਮੈਨੂੰ ਮੇਰੇ ਜੀਂਦਿਆਂ ਜੀਂਦਾ ਘਰ ਬੂਹਾ ਬਣ ਜੇ, ਮੇਰੇ ਪੋਤਰੇ ਦਾ ਬਣ ਜੇ, ਹੋਰ ਘਰ ਬੂਹਾ ਬਣ ਜੇ, ਮੇਰੇ ਜੀਂਦਿਆਂ ਜੀਂਦਿਆਂ ਬਣ ਜੇ।
ਅੱਛਾ ਜੀ।
ਚਲੋ ਵਿਚਾਰਾ ਕੰਮ ਕੋਈ ਸਿੱਖੂਗਾ ਆਪੇ, ਗਾਂਹ ਕੋਈ ਆਪਣੀ ਸਹੂਲਤ ਵਿਆਹ ਸ਼ਾਦੀ ਕਰਾ ਲਊਗਾ ਆਪਣਾ।
ਜੀ।
ਹਾਂ, ਮੈਂ ਤਾਂ ਕੀਤਾ ਵੇਖਣਾ ਕਿ ਨਹੀਂ ਵੇਖਣਾ।
ਜੀ।
ਹੁਣ ਜੇ ਮੈਂ ਤੇ ਬਜ਼ੁਰਗ ਆ ਮੇਰੀਆਂ ਤੇ ਹੁਣ ਰੱਬ ਵੱਲ ਧਿਆਨ ਮੇਰਾ।
ਜੀ।
ਹਾਂ।
ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਹ ਦਾਦੀ ਪੋਤਾ ਇਕੱਲੇ ਰਹਿ ਰਹੇ ਨੇ, ਆਹ ਹਾਲਾਤ ਨੇ ਘਰ ਦੇ। ਛੋਟੇ ਵੀਰ, ਨੰਬਰ ਬੋਲ ਦਿਓ ਆਪਣਾ, ਫੋਨ ਨੰਬਰ ਕਿੰਨਾ?
ਨੰਬਰ ਮੇਰਾ 8360147233।
ਇੱਕ ਵਾਰ ਫਿਰ ਬੋਲ ਦਿਓ।
8360147233।
ਤਾਂ ਖਾਤਾ ਨੰਬਰ ਵੀ ਜਿਹੜਾ ਤੁਸੀਂ ਸਕਰੀਨ ਤੇ ਵੇਖ ਰਹੇ ਹੋਗੇ। ਜੇਕਰ ਤੁਸੀਂ ਇਹਨਾਂ ਦੀ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਕਿਸੇ ਪ੍ਰਕਾਰ ਦਾ ਇਹਨਾਂ ਦੀ ਸਹਾਇਤਾ ਨਹੀਂ ਕਰ ਸਕਦੇ ਤਾਂ ਇਹ ਵੀਡੀਓ ਨੂੰ ਇੰਨੇ ਕੁ ਸ਼ੇਅਰ ਕਰਿਓ ਤਾਂ ਜੋ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚੇ ਤੇ ਇਸ ਦਾਦੀ ਪੋਤੇ ਦੀ ਜਿਹੜੀ ਹੈ ਹੈਲਪ ਹੋ ਸਕੇ। ਸਾਵਣ ਦੇ ਮਹੀਨੇ ਦੇ ਵਿੱਚ ਕਿਸੇ ਵੇਲੇ ਵੀ ਛੱਤ ਜਿਹੜੀ ਹੈ ਇਹਨਾਂ ਦੇ ਉੱਪਰ ਡਿੱਗ ਸਕਦੀ ਹੈ। ਤਾਂ ਦੋਸਤੋ, ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ, ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.